ਆਹ ਤੁਸੀਂ ਦੇਖੋ, ਇੱਕ ਭਰਾ ਆਪਣੀ ਭੈਣ ਨੂੰ ਬਿਨਾਂ ਦੱਸੇ ਉਹਦੇ ਘਰੇ ਆਇਆ ਸੀ ਉਹਨੂੰ ਸਰਪ੍ਰਾਈਜ਼ ਦੇਣ। ਤੇ ਭੈਣ ਜਿਹੜੀ ਸੀਗੀ ਵਿਚਾਰੀ ਬਬਲੀ, ਉਹ ਸਾਰੀ ਦਿਹਾੜੀ ਦੇਖਦੀ ਕੈਮਰੇ ਰਹਿੰਦੀ ਆ। ਜਿੱਦਾਂ ਹੀ ਉਹਨੇ ਕੈਮਰੇ ਦੇ ਵਿੱਚ ਦੇਖਿਆ ਵੀ ਮੇਰਾ ਵੀਰਾ ਭਾਬੀ ਆਏ ਆ, ਉਹਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ। ਆਹ ਦੇਖੋ ਕਿੱਦਾਂ ਭੱਜ ਕੇ ਜਾ ਕੇ ਭਰਾ ਨੂੰ ਤੇ ਆਪਣੀ ਭਰਜਾਈ ਨੂੰ ਜੱਫੀ ਪਾਈ ਆ। ਤੇ ਦੇਖੋ, ਇਹੀ ਪਿਆਰ ਰਹਿ ਗਏ ਆ, ਕਿਉਂਕਿ ਜਿਹੜਾ ਭੈਣ ਭਰਾ ਦਾ ਰਿਸ਼ਤਾ ਹੈ ਨਾ, ਇਹ ਅਨਮੋਲ ਰਿਸ਼ਤਾ ਹੈ, ਇਸ ਤੋਂ ਉੱਤੇ ਕੋਈ ਰਿਸ਼ਤਾ ਨਹੀਂ ਹੋ ਸਕਦਾ। ਤੁਸੀਂ ਦੇਖੋ, ਇੱਕ ਬੰਦਾ ਸਰਪ੍ਰਾਈਜ਼ ਦੇਣ ਆਇਆ ਸੀ ਤੇ ਦੂਜੀ ਨੇ ਬਾਹਰ ਐਡਾ ਖੁਸ਼ੀ 'ਚ ਭੱਜ ਕੇ ਗਈ ਆ, ਜਿੱਦਾਂ ਪਤਾ ਨਹੀਂ ਕਿਹੜੀ ਦੁਨੀਆ ਦੀ ਖੁਸ਼ੀ ਉਹਦੇ ਗੇਟ ਤੇ ਆ ਕੇ ਖੜ੍ਹੀ ਹੋਵੇ। ਦੇਖੋ, ਜਿਹੜਾ ਭੈਣ ਭਰਾ ਦਾ ਰਿਸ਼ਤਾ ਹੈ ਨਾ, ਉਹ ਸਭ ਤੋਂ ਪਵਿੱਤਰ ਤੇ ਵਧੀਆ ਰਿਸ਼ਤਾ ਆ। ਅੱਗੇ ਰੱਖੜੀ ਦਾ ਤਿਉਹਾਰ ਆ ਰਿਹਾ, ਅਸੀਂ ਸਭ ਨੂੰ ਇਹੀ ਕਵਾਂਗੇ, ਆਪਣੀਆਂ ਭੈਣਾਂ ਭਰਾਵਾਂ ਨਾਲ ਮਿਲ ਜੁਲ ਕੇ ਤਿਉਹਾਰ ਨੂੰ ਮਨਾਓ, ਤਾਂ ਕਿ ਕਿਸੇ ਵੀ ਭਰਾ ਦਾ ਜਿਹੜਾ ਗੁੱਟ ਆ, ਉਹ ਸੁੰਨਾ ਨਾ ਰਵੇ। ਸਭ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਕਿਵੇਂ ਲੱਗੀ ਸਾਨੂੰ ਜ਼ਰੂਰ ਦੱਸਿਓ, ਕਮੈਂਟ ਜ਼ਰੂਰ ਕਰਿਓ।